ਜੇਕਰ ਡਾਕਟਰ ਧਰਮਵੀਰ ਗਾਂਧੀ congress ਦੇ ਵੱਲੋਂ ਐਲਾਨ ਹੁੰਦੇ ਨੇ, ਕਿ congress ਦੇ ਵਿੱਚ ਸਭ ਕੁਝ ਇਕਸੁਰ ਰਹੇਗਾ ਜਾਂ ਫਿਰ ਬਗਾਵਤ ਵੱਡੇ ਪੱਧਰ ਤੇ ਹੋ ਸਕਦੀ ਹੈ? congress ਦੇ ਵੱਲੋਂ ਜੋ ਕੁਝ ਹੁਣ ਇਸ ਸੀਟ ਦੇ ਉੱਤੇ ਦਾਅ ਖੇਡਿਆ ਜਾ ਰਿਹਾ, ਡਾਕਟਰ ਧਰਮਵੀਰ ਗਾਂਧੀ ਹੋਰੀ ਆਮ ਆਦਮੀ ਪਾਰਟੀ ਨੂੰ ਟੱਕਰ ਦੇਣਗੇ, ਦੂਜੇ ਪਾਸੇ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਨੂੰ ਟੱਕਰ ਦੇਣਗੇ। ਇਸ ਨੂੰ ਲੈ ਕੇ ਹੁਣ congress ਦੇ ਵਿੱਚ ਵੀ ਵੱਡੀ ਹਲਚਲ ਸ਼ੁਰੂ ਹੋ ਚੁੱਕੀ ਹੈ। ਪਟਿਆਲਾ ਸੀਟ ਤੇ ਮਹਾਰਾਣੀ ਪ੍ਰਨੀਤ ਕੌਰ ਹੋਰੀ ਪਿਛਲੇ ਵਾਰ ਇੱਥੋਂ congress ਦੇ ਉਮੀਦਵਾਰ ਸਨ, ਪਰ ਇਸ ਵਾਰ ਉਹ ਬੀਜੇਪੀ ਦੇ ਉਮੀਦਵਾਰ ਨੇ। congress ਦੇ ਲਈ ਵੀ ਵੱਡੀ ਚੁਣੌਤੀ ਹੈ ਕਿ ਜਿਵੇਂ ਉਹਨਾਂ ਦੇ ਵੱਲੋਂ ਪਹਿਲਾਂ ਇਸ ਸੀਟ ਦੇ ਉੱਤੇ ਆਪਣਾ ਦਬਦਬਾ ਕਾਇਮ ਰਿਹਾ, ਕਿ ਉਹ ਉਸ ਨੂੰ ਮੁੜ ਦਬਦਬੇ ਨੂੰ ਕਾਇਮ ਰੱਖਣ ਦੇ ਵਿੱਚ ਸਥਿਰ ਰਹਿਣਗੇ। ਜਿਉਂ-ਜਿਉਂ ਪੰਜਾਬ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨਜ਼ਦੀਕ ਆਉਂਦੀ ਜਾ ਰਹੀਆਂ ਨੇ, ਤਿਉਂ-ਤਿਉਂ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਦਾ ਜਾ ਰਿਹਾ। ਗੱਲਬਾਤ ਕਰਾਂਗੇ ਪਟਿਆਲਾ ਲੋਕ ਸਭਾ ਸੀਟ ਦੇ ਉੱਤੇ congress ਦੀ ਕੀ ਸਥਿਤੀ ਹੈ। ਹੁਣ congress ਦੇ ਵੱਲੋਂ ਲਗਾਤਾਰ ਜੋ ਕੁਝ ਇੱਥੇ ਇੱਕ ਵੱਡਾ ਫੇਰਬਦਲ ਕੀਤਾ ਜਾ ਰਿਹਾ, ਕਿਉਂਕਿ ਡਾਕਟਰ ਧਰਮਵੀਰ ਗਾਂਧੀ congress ਦੇ ਵਿੱਚ ਸ਼ਾਮਲ ਹੋ ਗਏ ਨੇ। ਮੰਨਿਆ ਜਾ ਰਿਹਾ ਹੈ ਕਿ ਉਹ ਪਟਿਆਲਾ ਤੋਂ congress ਦੇ ਸਭ ਤੋਂ ਅਹਿਮ ਦਾਅਵੇਦਾਰ ਉਮੀਦਵਾਰ ਹੋ ਸਕਦੇ ਨੇ। ਇੱਕ ਦੋ ਦਿਨ ਦੇ ਵਿੱਚ ਐਲਾਨ ਹੋ ਸਕਦਾ ਹੈ। ਜੇਕਰ ਡਾਕਟਰ ਧਰਮਵੀਰ ਗਾਂਧੀ congress ਦੇ ਵੱਲੋਂ ਐਲਾਨ ਹੁੰਦੇ ਨੇ, ਕਿ congress ਦੇ ਵਿੱਚ ਸਭ ਕੁਝ ਇਕਸੁਰ ਰਹੇਗਾ ਜਾਂ ਫਿਰ ਬਗਾਵਤ ਵੱਡੇ ਪੱਧਰ ਤੇ ਹੋ ਸਕਦੀ ਹੈ, ਕਿਉਂਕਿ ਬੀਤੇ ਦਿਨੀ ਜਿਹੜੇ congress ਦੇ ਟਕਸਾਲੀ ਲੀਡਰ ਨੇ, ਜਿਹੜੇ ਘਨੌਰ ਤੋਂ ਵਿਧਾਇਕ ਰਹਿ ਚੁੱਕੇ ਨੇ ਮਦਨ ਲਾਲ ਜਲਾਲਪੁਰ ਹੋਰੀ, ਉਹਨਾਂ ਦੇ ਘਰ ਦੇ ਵਿਖੇ ਪੰਜ ਜਿਹੜੇ ਨੌ ਹਲਕੇ ਆਉਂਦੇ ਨੇ ਲੋਕ ਸਭਾ ਪਟਿਆਲਾ ਸੀਟ ਦੇ ਨਾਲ ਸੰਬੰਧਿਤ, ਉਹਨਾਂ ਪੰਜ ਹਲਕਿਆਂ ਚੋਂ ਜਿਹੜੇ ਇੰਚਾਰਜ ਰਹਿ ਚੁੱਕੇ ਨੇ, congress ਦੇ ਵੱਡੇ ਅਹੁਦਿਆਂ ਤੇ ਰਹਿ ਚੁੱਕੇ ਨੇ, ਉਹਨਾਂ ਨੇ ਮਦਨ ਲਾਲ ਜਲਾਲਪੁਰ ਦੇ ਘਰ ਵਿਖੇ ਮੀਟਿੰਗ ਕੀਤੀ ਹੈ। ਉਹਨਾਂ ਨੇ ਹਾਈ ਕਮਾਂਡ ਤੇ ਪੰਜਾਬ ਦੀ ਲੀਡਰਸ਼ਿਪ ਨੂੰ ਇਹ ਅਪੀਲ ਕੀਤੀ ਹੈ ਕਿ ਪਟਿਆਲਾ ਦੀ ਲੋਕ ਸਭਾ ਸੀਟ ਹੈ ਜਿਹੜੀ, ਉਹ ਟਕਸਾਲੀ ਪਰਿਵਾਰ ਨੂੰ ਦਿੱਤੀ ਜਾਵੇ, ਨਾ ਕਿ ਕਿਸੇ ਬਾਹਰੀ ਉਮੀਦਵਾਰ ਨੂੰ ਦਿੱਤੀ ਜਾਵੇ, ਤਾਂ ਕਿ ਉਹ ਵੱਧ ਤੋਂ ਵੱਧ ਲੀਡ ਦੇ ਨਾਲ ਉਹਨਾਂ ਨੂੰ ਪਟਿਆਲਾ ਤੋਂ ਜਿਤਾ ਕੇ ਭੇਜ ਸਕਣ। ਕਿਤੇ ਨਾ ਕਿਤੇ ਪਾਰਟੀ ਦੇ ਲਈ ਵੀ ਵੱਡੀ ਚੁਣੌਤੀ ਬਣ ਸਕਦੀ ਹੈ ਜੇਕਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ, ਦੂਜੇ ਪਾਸੇ ਬੀਜੇਪੀ ਦੇ ਵੱਲੋਂ ਵੀ ਆਪਣੇ ਉਮੀਦਵਾਰ ਪਟਿਆਲਾ ਸੀਟ ਦੇ ਉੱਤੇ ਐਲਾਨ ਦਿੱਤੇ ਗਏ ਨੇ। ਫਿਲਹਾਲ akali dal ਆਪਣੇ ਉਮੀਦਵਾਰ ਦੀ ਭਾਲ ਦੇ ਵਿੱਚ ਹੈ। ਉਹਨਾਂ ਦੇ ਵੱਲੋਂ ਇਸ ਸੀਟ ਨੂੰ ਲੈ ਕੇ ਜਿਹੜੇ ਸਰਵੇਖਣ ਕੀਤੇ ਜਾ ਰਹੇ ਨੇ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਸਥਿਤੀ ਕਲੀਅਰ ਕਰ ਦੇਣੀ ਹੈ ਕਿ ਕਿਹੜਾ ਉਹਨਾਂ ਦਾ ਇਸ ਸੀਟ ਦੇ ਉੱਤੇ ਉਮੀਦਵਾਰ, ਕੀ ਉਹਨਾਂ ਦਾ akali dal ਦਾ ਮੌਜੂਦਾ ਹੋਏਗਾ ਜਿਹੜੇ akali dal ਦੇ ਵਿੱਚ, ਜਾਂ ਫਿਰ ਉਹਨਾਂ ਦੇ ਕੋਈ ਬਾਹਰੀ ਉਮੀਦਵਾਰ ਹੋਵੇਗਾ। ਇਹਦੇ ਉੱਤੇ ਵੀ ਚਰਚਾ ਫਿਲਹਾਲ ਲੰਬੇ ਸਮੇਂ ਤੋਂ ਪਿਛਲੇ ਦਿਨਾਂ ਦੇ ਵਿੱਚ ਚੱਲਦੀ ਆ ਰਹੀ ਹੈ ਕਿ ਆਖਰਕਾਰ ਸ਼੍ਰੋਮਣੀ akali dal ਦਾ ਉਮੀਦਵਾਰ ਕਿਹੜਾ ਹੋਵੇਗਾ। ਪਰ congress ਦੇ ਵੱਲੋਂ ਜੋ ਕੁਝ ਹੁਣ ਇਸ ਸੀਟ ਦੇ ਉੱਤੇ ਦਾਅ ਖੇਡਿਆ ਜਾ ਰਿਹਾ, ਡਾਕਟਰ ਧਰਮਵੀਰ ਗਾਂਧੀ ਹੋਰੀ ਆਮ ਆਦਮੀ ਪਾਰਟੀ ਨੂੰ ਟੱਕਰ ਦੇਣਗੇ, ਦੂਜੇ ਪਾਸੇ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਨੂੰ ਟੱਕਰ ਦੇਣਗੇ। ਇਸ ਨੂੰ ਲੈ ਕੇ ਹੁਣ congress ਦੇ ਵਿੱਚ ਵੀ ਵੱਡੀ ਹਲਚਲ ਸ਼ੁਰੂ ਹੋ ਚੁੱਕੀ ਹੈ। ਪਟਿਆਲਾ ਸੀਟ ਦੇ ਉੱਤੇ ਮੰਨਿਆ ਜਾ ਰਿਹਾ ਕਿ ਜਿਹੜੇ ਟਕਸਾਲੀ ਪਰਿਵਾਰ ਨੇ, ਪਿਛਲੇ ਦਿਨਾਂ ਦੇ ਵਿੱਚ ਲਾਲ ਸਿੰਘ ਹੋਰੀ ਹੋ ਗਏ ਜਾਂ ਫਿਰ ਮਦਨ ਲਾਲ ਜਲਾਲਪੁਰ, ਹਰਦਿਆਲ ਕੰਬੋਜ ਵੀ ਆਪਣੀ ਦਾਅਵੇਦਾਰੀ ਇੱਥੋਂ ਮੰਨਦੇ ਸਨ ਤੇ ਹੋਰ ਵੀ ਜਿਹੜੇ ਲੀਡਰ ਸੀ ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਗਈ ਸੀ ਕਿ ਇੱਥੋਂ ਟਕਸਾਲੀ ਪਰਿਵਾਰ ਨੂੰ ਟਿਕਟ ਦਿੱਤੀ ਜਾਵੇ, ਨਾ ਕਿ ਕਿਸੇ ਬਾਹਰੀ ਉਮੀਦਵਾਰ ਨੂੰ। ਪਰ ਜੋ ਹੁਣ ਬੀਤੇ ਦਿਨ ਮੀਟਿੰਗ ਹੋਈ ਹੈ, ਤੁਹਾਨੂੰ ਉਹਦੇ ਸਬੰਧ ਦੇ ਵਿੱਚ ਦੱਸ ਦਈਏ ਕਿ ਉਹ ਮਦਨ ਲਾਲ ਜਲਾਲਪੁਰ ਦੇ ਘਰ ਦੇ ਵਿਖੇ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਹਰਦਿਆਲ ਕੰਬੋਜ ਸਾਬਕਾ ਵਿਧਾਇਕ ਨੇ ਰਾਜਪੁਰਾ ਤੋਂ ਤੇ ਮਦਨ ਲਾਲ ਜਲਾਲਪੁਰ ਘਨੌਰ ਤੋਂ ਸਾਬਕਾ ਵਿਧਾਇਕ ਨੇ। ਇਸ ਤੋਂ ਇਲਾਵਾ ਰਜਿੰਦਰ ਸਿੰਘ ਸਮਾਣਾ ਤੋਂ ਸਾਬਕਾ ਵਿਧਾਇਕ ਨੇ। ਇਸ ਤੋਂ ਇਲਾਵਾ ਹਲਕਾ ਸਤਰਾਣਾ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਰਹਿ ਚੁੱਕੇ ਦਰਬਾਰਾ ਸਿੰਘ, ਪਟਿਆਲਾ ਸ਼ਹਿਰੀ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਤੇ ਸਾਬਕਾ ਮੇਅਰ ਵਿਸ਼ਨੂੰ ਸ਼ਰਮਾ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸਨ। ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਗਈ ਸੀ ਕਿ ਪਿਛਲੇ ਦਿਨੀ ਉਹਨਾਂ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਭਰੋਸਾ ਦਿਵਾਇਆ ਗਿਆ ਸੀ ਕਿ ਲੋਕ ਸਭਾ ਜਿਹੜਾ ਪਟਿਆਲਾ ਦੇ ਸਮੂਹ ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਰਲ ਰਲ ਕੇ ਰਹਿਣ, ਤਾਂ ਜੋ ਕਾਂਗਰਸ ਹਾਈ ਕਮਾਂਡ ਵੱਲੋਂ ਕਿਸੇ ਵੀ ਇੱਕ ਲੋਕਲ ਜਿਹੜਾ ਟਕਸਾਲੀ ਲੀਡਰ ਹੈ ਉਸ ਨੂੰ ਟਿਕਟ ਦਿੱਤੀ ਜਾਵੇ। ਪਰੰਤੂ ਹੁਣ ਜਿਹੜੀ ਸੁਣਨ ਦੇ ਵਿੱਚ ਚਰਚਾ ਆ ਰਹੀ ਹੈ ਕਿ ਹਲਕਾ ਪਟਿਆਲਾ ਤੋਂ ਕਿਸੇ ਬਾਹਰੀ ਉਮੀਦਵਾਰ ਨੂੰ ਟਿਕਟ ਦੇ ਸਕਦੀ ਹੈ, ਕਿਉਂਕਿ ਸਭ ਤੋਂ ਵੱਡੀ ਚਰਚਾ ਇਹੀ ਮੰਨੀ ਜਾ ਰਹੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਇਸ ਸੀਟ ਦੇ ਉੱਤੇ ਉਮੀਦਵਾਰ ਹੋ ਸਕਦੇ ਨੇ, ਕਿ ਜੇਕਰ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਇੱਥੋਂ ਆਪਣਾ ਉਮੀਦਵਾਰ ਐਲਾਨਦੀ ਹੈ, ਕਿ ਪੰਜਾਬ ਕਾਂਗਰਸ ਦੇ ਵਿੱਚ ਯਾਨੀ ਕਿ ਪਟਿਆਲਾ ਜਿਹੜੇ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀ, ਕਿ ਉਹਦੇ ਉੱਤੇ ਕੋਈ ਵੱਡੀ ਹਲਚਲ ਤਾਂ ਨਹੀਂ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿ ਵੱਡੀ ਬਗਾਵਤ ਤਾਂ ਨਹੀਂ ਹੋਊਗੀ, ਜਾਂ ਫਿਰ ਵੱਡੀ ਜਾਂ ਕਹਿ ਲਈਏ ਜੋੜ ਤੋੜ ਦੀ ਰਾਜਨੀਤੀ ਜਿਹੜੀ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਅਹਿਮ ਮੋੜ ਦੇ ਉੱਤੇ ਅਚਾਨਕ ਯੂ ਟਰਨ ਕਹਿ ਲਈ, ਜਾਂ ਫਿਰ ਇੱਕ ਅਹਿਮ ਜਿਹੜਾ ਪਾਰਟੀ ਦੇ ਵਿੱਚ ਹੁੰਦਾ ਹੈ ਕਿ ਇੱਕ ਲਗਤ ਪਾਰਟੀ ਛੱਡ ਜਾਂਦੇ ਨੇ ਕਿਉਂਕਿ ਕੁਝ ਨਾਰਾਜ਼ਗੀਆਂ ਹੋ ਜਾਂਦੀਆਂ ਨੇ, ਕਿ ਇਹੋ ਜਿਹੇ ਹਾਲਾਤ ਤਾਂ ਨਹੀਂ ਪੈਦਾ ਹੋ ਜਾਣਗੇ ਕਾਂਗਰਸ ਦੇ ਲਈ ਪੰਜਾਬ ਪਟਿਆਲਾ ਸੀਟ ਦੇ ਉੱਤੇ। ਪਟਿਆਲਾ ਸੀਟ ਅਹਿਮ ਮੰਨੀ ਜਾ ਰਹੀ ਹੈ ਕਿਉਂਕਿ ਇੱਥੇ ਪਟਿਆਲਾ ਸੀਟ ਨੂੰ ਲੈ ਕੇ ਪੰਜਾਬ ਕਾਂਗਰਸ ਵੀ ਕਿਸੇ ਨਾ ਕਿਸੇ ਤਰ੍ਹਾਂ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਨੂੰ ਇੱਥੋਂ ਜਿੱਤਣ ਨਹੀਂ ਦੇਵੇਗੀ, ਉਹ ਪੂਰਾ ਜ਼ੋਰ ਲਾਵੇਗੀ, ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਹੋਰੀ ਪਿਛਲੇ ਵਾਰ ਇੱਥੋਂ ਕਾਂਗਰਸ ਦੇ ਉਮੀਦਵਾਰ ਸਨ, ਪਰ ਇਸ ਵਾਰ ਉਹ ਬੀਜੇਪੀ ਦੇ ਉਮੀਦਵਾਰ ਨੇ। ਕਾਂਗਰਸ ਦੇ ਲਈ ਵੀ ਵੱਡੀ ਚੁਣੌਤੀ ਹੈ ਕਿ ਜਿਵੇਂ ਉਹਨਾਂ ਦੇ ਵੱਲੋਂ ਪਹਿਲਾਂ ਇਸ ਸੀਟ ਦੇ ਉੱਤੇ ਆਪਣਾ ਦਬਦਬਾ ਕਾਇਮ ਰਿਹਾ, ਕਿ ਉਹ ਉਸ ਨੂੰ ਮੁੜ ਦਬਦਬੇ ਨੂੰ ਕਾਇਮ ਰੱਖਣ ਦੇ ਵਿੱਚ ਸਥਿਰ ਰਹਿਣਗੇ ਜਾਂ ਫਿਰ ਉੱਥੋਂ ਆਪਣੀ ਜਿਹੜੀ ਸਿਆਸੀ ਜਿਹੜੀ ਵੋਟ ਹੈ ਉਹ ਮਹਾਰਾਣੀ ਪ੍ਰਨੀਤ ਕੌਰ ਜਦੋਂ ਬੀਜੇਪੀ ਦੇ ਵਿੱਚ ਗਏ ਨੇ, ਕਿ ਉਹ ਨਾਲ ਲੈ ਕੇ ਚਲੇ ਗਏ ਨੇ, ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਰ ਜਿਹੜੀ ਫਿਲਹਾਲ ਇਸ ਸੀਟ ਦੇ ਉੱਤੇ ਜਿਹੜੀ ਚਰਚਾ ਹੈ ਉਹ ਡਾਕਟਰ ਧਰਮਵੀਰ ਗਾਂਧੀ ਦੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਇੱਥੋਂ ਆਪਣਾ ਉਮੀਦਵਾਰ ਐਲਾਨ ਸਕਦੀ ਹੈ। ਇਹ ਸਭ ਤੋਂ ਦਾਅਵੇਦਾਰ ਉਮੀਦਵਾਰ ਮੰਨੇ ਜਾ ਰਹੇ ਨੇ। ਪਰ ਫਿਲਹਾਲ ਜੇਕਰ ਦੇਖਿਆ ਜਾਵੇ ਤਾਂ ਕਾਂਗਰਸ ਦੇ ਵਿੱਚ ਜੇਕਰ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੰਦੀ ਹੈ ਤਾਂ ਉਸ ਤੋਂ ਬਾਅਦ ਕਾਂਗਰਸ ਜਿਹੜੇ ਉਹਨਾਂ ਦੇ ਦੂਜੇ ਟਕਸਾਲੀ ਲੀਡਰ ਨੇ ਕਿ ਉਹਨਾਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਵੇਗੀ, ਇਹ ਬੇਹੱਦ ਅਹਿਮ ਜਿਹੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਜੇਕਰ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਇਸ ਸੀਟ ਦੇ ਉੱਤੋਂ ਐਲਾਨ ਕਰ ਦਿੱਤਾ ਜਾਂਦਾ ਹੈ, ਉਮੀਦਵਾਰ ਐਲਾਨ ਦਿੱਤਾ ਜਾਂਦਾ ਹੈ, ਤਾਂ ਕੀ ਕਾਂਗਰਸ ਦੇ ਟਕਸਾਲੀ ਲੀਡਰਾਂ ਦੀ ਉਹਨਾਂ ਦੀ ਚੋਣ ਦੇ ਵਿੱਚ ਕਿਹੋ ਜਿਹੀ ਭੂਮਿਕਾ ਰਹੇਗੀ, ਕਿ ਪਾਰਟੀ ਨਾਲ ਚੱਲਣਗੇ ਜਾਂ ਫਿਰ ਨਹੀਂ, ਇਹ ਵੀ ਵੱਡਾ ਸਵਾਲ ਬਣਿਆ ਹੋਇਆ। ਪਰ ਕਾਂਗਰਸ ਦੇ ਲਈ ਪਟਿਆਲਾ ਸੀਟ ਵੱਡੀ ਚੁਣੌਤੀ ਬਣਦੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਉਹਨਾਂ ਨੇ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਇੱਥੋਂ ਚੋਣ ਲੜਾਉਣ ਦਾ ਜੋ ਯੋਜਨਾ ਬਣਾਈ ਜਾ ਰਹੀ ਹੈ, ਦੂਜੇ ਪਾਸੇ ਉਹਨਾਂ ਦੇ ਟਕਸਾਲੀ ਪਰਿਵਾਰ ਵੀ ਕਿਤੇ ਨਾ ਟੁੱਟ ਜਾਣ, ਕਿਤੇ ਨਾ ਕਿਤੇ ਉਹ ਵੀ ਪਾਰਟੀ ਨਾ ਛੱਡ ਜਾਣ। ਇਹ ਵੀ ਚਰਚਾ ਦਾ ਵਿਸ਼ਾ ਹੈ ਕਿ ਪਾਰਟੀ ਦੇ ਵਿੱਚ ਰਹਿ ਕੇ ਆਪਣੀ ਜਿਹੜੀ ਹੱਕ ਹੈ ਉਹ ਜਤਾਉਂਦੇ ਰਹਿਣਗੇ ਜਾਂ ਫਿਰ ਧਰਮਵੀਰ ਗਾਂਧੀ ਹੋਰਾਂ ਦੇ ਨਾਲ ਮਿਲ ਕੇ ਚੱਲਣਗੇ। ਪਰ ਦੂਜੇ ਪਾਸੇ ਇਹ ਵੀ ਚਰਚਾ ਬਣਦੀ ਹੈ ਕਿ ਜਦੋਂ ਧਰਮਵੀਰ ਗਾਂਧੀ ਪਟਿਆਲਾ ਪਟਿਆਲਾ ਤੋਂ ਦਿੱਲੀ ਸ਼ਾਮਲ ਹੋਣ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਲੋਕਲ ਲੀਡਰਸ਼ਿਪ ਦਾ ਕੋਈ ਵੱਡੇ ਲੀਡਰ ਨਹੀਂ ਸਨ, ਉਹ ਖੁਦ ਗਏ ਸਨ। ਭਾਵੇਂ ਉਹਨਾਂ ਦੇ ਨਾਲ ਰਾਜਾ ਵੜਿੰਗ ਜੋ ਮੌਜੂਦਾ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੀ ਸਨ। ਫਿਲਹਾਲ ਪਟਿਆਲਾ ਦੀ ਲੀਡਰਸ਼ਿਪ ਦੇ ਨਾਲ ਕਾਂਗਰਸ ਦੇ ਨਾਲ ਸੰਬੰਧਿਤ ਕੋਈ ਵੱਡੇ ਲੀਡਰ ਉਹਨਾਂ ਦੇ ਨਾਲ ਨਹੀਂ ਗਏ। ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕਿਤੇ ਕਾਂਗਰਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦੇਣ ਤੋਂ ਬਾਅਦ ਕਿਤੇ ਵੱਡੀ ਬਗਾਵਤ ਨਾ ਪਾਰਟੀ ਨੂੰ ਝੱਲਣੀ ਪੈ ਜਾਵੇ। ਇਸ ਨੂੰ ਲੈ ਕੇ ਹੁਣ ਪਾਰਟੀ ਦੇ ਲਈ ਵੀ ਵੱਡੀ ਚੁਣੌਤੀ ਬਣਦੀ ਜਾ ਰਹੀ ਹੈ ਪਟਿਆਲਾ ਸੀਟ। ਹੁਣ ਸਵਾਲ ਇਹੀ ਬਣਦਾ ਕਿਉਂਕਿ ਹਰਦਿਆਲ ਕੰਬੋਜ ਹੋਰੀ ਸਾਬਕਾ ਵਿਧਾਇਕ ਨੇ ਰਾਜਪੁਰਾ ਤੋਂ, ਉਹ ਵੀ ਆਪਣੀ ਦਾਅਵੇਦਾਰੀ ਪੇਸ਼ ਕਰਦੇ ਆ ਰਹੇ ਸਨ, ਜਾਂ ਫਿਰ ਲਾਲ ਸਿੰਘ ਹੋਰਾਂ ਦੇ ਵੱਲੋਂ ਵੀ ਚੋਣ ਲੜਨ ਲਈ ਇੱਛੁਕ ਜਤਾਈ ਜਾ ਰਹੀ ਸੀ, ਉਹ ਵੀ ਮੰਨ ਰਹੇ ਸਨ ਕਿ ਚੋਣ ਲੜ ਸਕਦੇ ਨੇ। ਪਰ ਫਿਲਹਾਲ ਜਿਹੜੀਆਂ ਹੁਣ ਜਿਹੜੇ ਸਮੀਕਰਨ ਨੇ ਪਟਿਆਲਾ ਸੀਟ ਦੇ ਉੱਤੇ ਬਦਲਦੇ ਦਿਖਾਈ ਦੇ ਰਹੇ ਨੇ। ਜੇਕਰ ਡਾਕਟਰ ਧਰਮਵੀਰ ਗਾਂਧੀ ਇਸ ਸੀਟ ਦੇ ਉੱਤੇ ਉਮੀਦਵਾਰ ਐਲਾਨੇ ਜਾਂਦੇ ਨੇ ਕਾਂਗਰਸ ਲਈ, ਤਾਂ ਕਾਂਗਰਸ ਦੇ ਲਈ ਪਟਿਆਲਾ ਸੀਟ ਕਿੰਨੀ ਜਿੱਤਣੀ ਸੌਖੀ ਰਹੇਗੀ ਜਾਂ ਫਿਰ ਔਖੀ ਹੋ ਜਾਵੇਗੀ, ਕਿਵੇਂ ਹੋਵੇਗੀ? ਇਸ ਲਈ ਪਟਿਆਲਾ ਸੀਟ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਉਮੀਦਵਾਰਾਂ ਦੇ ਐਲਾਨ ਹੋ ਜਾਣਗੇ, ਪੂਰੀ ਪੰਜਾਬ ਦੀ ਹੋਟ ਸੀਟ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਦੂਜੇ ਪਾਸੇ ਬੀਜੇਪੀ ਦੇ ਲਈ ਵੀ ਇੰਨਾ ਸੌਖਾ ਨਹੀਂ ਹੋਵੇਗਾ ਪਟਿਆਲਾ ਸੀਟ ਨੂੰ ਜਿੱਤਣਾ, ਕਿਉਂਕਿ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਜੋ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ, ਉਸ ਨੂੰ ਲੈ ਕੇ ਵੀ ਜਿਹੜੇ ਸ਼ੰਭੂ ਬਾਰਡਰ ਦੇ ਤਕਰੀਬਨ ਨੇੜੇ ਪਿੰਡ ਨੇ ਜਿਨ੍ਹਾਂ ਦੇ ਨੌਜਵਾਨ ਫੱਟੜ ਹੋਏ ਨੇ, ਜਿਨ੍ਹਾਂ ਦੀਆਂ ਨੌਜਵਾਨਾਂ ਦੀਆਂ ਅੱਖਾਂ ਗਈਆਂ ਨੇ, ਜਿਨ੍ਹਾਂ ਦੇ ਗੋਲੀਆਂ ਬਾਹਾਂ ਦੇ ਵਿੱਚੋਂ ਆਰ-ਪਾਰ ਹੋ ਗਈਆਂ, ਕਿ ਉਹਨਾਂ ਪਿੰਡਾਂ ਦੇ ਲੋਕ ਬੀਜੇਪੀ ਨੂੰ ਵੋਟ ਪਾਉਣਗੇ ਜਾਂ ਫਿਰ ਸਿੱਧੇ ਸਵਾਲ ਕਰਨਗੇ ਵੀ ਇਹਦਾ ਕਸੂਰਵਾਰ ਕੌਣ ਸੀ, ਇਹ ਸਾਡੇ ਉੱਤੇ ਕਿਉਂ ਤਸ਼ੱਦਦ ਕੀਤਾ ਗਿਆ ਸਰਕਾਰ ਦੇ ਵੱਲੋਂ? ਕਿ ਇਹਨਾਂ ਸਵਾਲਾਂ ਦਾ ਜਵਾਬ ਬੀਜੇਪੀ ਦੀ ਲੀਡਰਸ਼ਿਪ, ਪਟਿਆਲਾ ਲੀਡਰਸ਼ਿਪ ਦੇਵੇਗੀ ਜਾਂ ਫਿਰ ਉਸ ਨੂੰ ਕਿਹੋ ਜਿਹੀ ਭੂਮਿਕਾ ਰਹੇਗੀ ਪੰਜਾਬ ਦੇ ਪਿੰਡਾਂ ਦੇ ਵਿੱਚ ਜੇਕਰ ਬੀਜੇਪੀ ਕਿਸਾਨਾਂ ਦੇ ਕੋਲ ਵੋਟ ਮੰਗਣ ਜਾਂਦੀ ਹੈ, ਕਿਉਂਕਿ ਜਿਹੜੀ ਪੰਜਾਬ ਦੀ ਵੋਟ, ਪਿੰਡਾਂ ਦੀ ਵੋਟ ਹੈ, ਉਹ ਕਿਸਾਨੀ ਦੇ ਨਾਲ ਜ਼ਿਆਦਾਤਰ ਨਿਰਭਰ ਹੈ, ਕਿਉਂਕਿ ਜਾਂ ਫਿਰ ਉੱਥੋਂ ਮਜ਼ਦੂਰ ਨੇ ਜਾਂ ਫਿਰ ਕਿਸਾਨ ਨੇ। ਵਪਾਰੀ ਵਰਗ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਵਸਿਆ ਹੋਇਆ, ਪਰ ਪਿੰਡਾਂ ਦੇ ਵਿੱਚ ਕਿਸਾਨੀ ਨਾਲ ਨਿਰਭਰ ਜਿਹੜੀ ਵੋਟ ਹੈ ਉਹਦਾ ਸਾਹਮਣਾ ਬੀਜੇਪੀ ਨੂੰ ਕਰਨਾ ਜ਼ਰੂਰ ਪਵੇਗਾ। ਸੋ ਫਿਲਹਾਲ ਵੇਖਣਾ ਹੋਵੇ ਕਿ ਪਟਿਆਲਾ ਸੀਟ ਦੇ ਉੱਤੇ ਕਾਂਗਰਸ ਦੇ ਵੱਲੋਂ ਕਿਹੜਾ ਉਮੀਦਵਾਰ ਐਲਾਨਿਆ ਜਾਂਦਾ ਹੈ, ਕਿ ਟਕਸਾਲੀ ਪਰਿਵਾਰ ਨੂੰ ਟਿਕਟ ਦਿੱਤੀ ਜਾਂਦੀ ਹੈ ਜਾਂ ਫਿਰ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਇੱਥੋਂ ਉਮੀਦਵਾਰ ਐਲਾਨ ਦਿੱਤਾ ਜਾਂਦਾ ਹੈ। ਸੋ ਇਹ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ ਕਿ ਇਸ ਤੋਂ ਬਾਅਦ ਕੀ ਸਥਿਤੀ ਹੋਵੇਗੀ। ਤੁਸੀਂ ਜੁੜੇ ਰਹੋ ਪਾਰਟੀ ਪੰਜਾਬ ਦੇ ਨਾਲ। ਧੰਨਵਾਦ।